ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਮੌਜੂਦ ਆਂਗੇ ਇਸ ਵਕਤ ਕਸੌਲ ਦੇ ਵਿੱਚ ਤੇ ਮਨੀਕਰਨ ਸਾਹਿਬ ਵੱਲ ਨੂੰ ਚਾਲੇ ਪਾਏ ਹੋਏ ਨੇ। ਉੱਥੇ ਗੁਰਦੁਆਰਾ ਸਾਹਿਬ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਤੇ ਇੱਕ ਸ਼ਿਵ ਜੀ ਭਗਵਾਨ ਜੀ ਦਾ ਮੰਦਿਰ ਹੈ, ਉਹਨਾਂ ਦੇ ਦਰਸ਼ਨ ਕਰਾਂਗੇ। ਤੇ ਬਾਕੀ ਕਸੌਲ ਦੀਆਂ ਤੁਸੀਂ ਪਹਾੜੀਆਂ ਦੇਖ ਸਕਦੇ ਹੋ, ਬਹੁਤ ਸੋਹਣਾ ਦ੍ਰਿਸ਼ ਹੈ, ਕੁਦਰਤ ਦਾ ਆਨੰਦ। ਹਾਂਜੀ ਦੋਸਤੋ, ਇੱਥੇ ਹੋਟਲ ਤੋਂ ਆਪਾਂ ਰੋਟੀ ਪਾਣੀ ਖਾ ਲਿਆ ਤੇ ਹੁਣ ਇੱਥੋਂ ਦੀ ਜਿਹੜਾ ਦ੍ਰਿਸ਼ ਦਿਖ ਰਿਹਾ ਹੈਗਾ ਤੇ ਠੰਡੀ ਠੰਡੀ ਹਵਾ ਆ ਰਹੀ ਹੈ, ਵਾਹ ਜੀ ਵਾਹ, ਕਿਆ ਬਾਤਾਂ ਨੇ। ਤੇ ਬਾਕੀ ਆ ਸਾਡੀ ਜਨਤਾ ਪਤਾ ਨਹੀਂ ਕੀ ਕਰੀ ਜਾਂਦੀ ਹੈ, ਹਜੇ ਵੀ ਕਾਰਡਾਂ ਨੂੰ ਫਰੋਲੀ ਜਾਂਦੀ ਹੈ ਵੀ ਤੁਸੀਂ ਇੰਨੀ ਦੂਰ ਆਏ ਹੋ ਪਤੰਦਰ ਦੇ, ਕੁਛ ਦੇਖੋ, ਆਨੰਦ ਮਾਣੋ ਕੁਦਰਤ ਦਾ। ਮਨੀਕਰਨ ਸਾਹਿਬ ਵਿੱਚ ਇਹ ਸ਼ਿਵ ਸ਼ੰਕਰ ਭੋਲੇਨਾਥ ਜੀ ਦਾ ਮੰਦਿਰ ਹੈ ਤੇ ਇਸ ਮੰਦਿਰ ਦੇ ਵਿੱਚ ਸਦੀਆਂ ਤੋਂ ਗਰਮ ਪਾਣੀ ਨਿਕਲ ਰਿਹਾ ਇਸ ਧਰਤੀ ਦੇ ਵਿੱਚੋਂ ਤੇ ਇਹਦੇ ਵਿੱਚੋਂ ਹੀ ਲੰਗਰ ਤਿਆਰ ਹੁੰਦਾ ਤਾਂ ਚੌਲ, ਛੋਲੇ ਜੋ ਵੀ ਮਤਲਬ ਤਿਆਰ ਕਰਦੇ ਨੇ ਇਹ। ਤੇ ਕਾਫੀ ਗਰਮ ਥਾਂ ਹੈ, ਇੱਥੇ ਪੈਰ ਮੱਚਦੇ ਨੇ। ਇਹ ਹੈ ਜੀ ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ, ਗੁਰੂ ਨਾਨਕ ਦੇਵ ਜੀ ਦਾ ਹਿਮ ਗੁਰਦੁਆਰਾ ਸਾਹਿਬ ਹੈ। ਪਾਰਵਤੀ ਵੈਲੀ ਨੂੰ ਤੇ ਪਹਾੜਾਂ ਨੂੰ ਅਲਵਿਦਾ ਕਹਿੰਦੇ ਹੋਏ ਹੁਣ ਆਪਾਂ ਸਮਤਲ ਇਲਾਕਿਆਂ ਵੱਲ ਚੱਲੇ ਹਾਂ, ਯਾਨੀ ਕਿ ਆਪਣੇ ਘਰ ਵੱਲ ਨੂੰ। ਤੇ ਰਾਹ ਵਿੱਚ ਆਪਾਂ ਖਰੜ ਤੱਕ ਪਿੰਟੂ ਬਾਈ ਨਾਲ ਜਾਵਾਂਗੇ। ਉਸ ਤੋਂ ਬਾਅਦ ਪਿੰਟੂ ਬਾਈ ਦਾ ਸਫ਼ਰ ਹੋਰ ਪਾਸੇ ਦਾ, ਆਪਦੇ ਘਰ ਵੱਲ ਦਾ, ਤੇ ਆਪਣਾ ਹੋਰ ਪਾਸੇ ਦਾ। ਇਹ ਹੈ ਜੀ ਮੰਡੀ ਸ਼ਹਿਰ ਹਿਮਾਚਲ ਪ੍ਰਦੇਸ਼ ਦਾ। ਇਸ ਸ਼ਹਿਰ ਦਾ ਵੀ ਬਹੁਤ ਵੱਡਾ ਇਤਿਹਾਸ ਹੈ। ਕਹਿੰਦੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਸਨ ਤਾਂ ਉਸ ਸਮੇਂ ਹੜ੍ਹ ਦੀ ਸੰਭਾਵਨਾ ਸੀ, ਤਾਂ ਇੱਥੇ ਦੇ ਲੋਕਾਂ ਨੇ ਗੁਰੂ ਸਾਹਿਬ ਅੱਗੇ ਫਰਿਆਦ ਕੀਤੀ ਕਿ ਸਾਨੂੰ ਹੜ੍ਹ ਤੋਂ ਬਚਾਓ। ਤਾਂ ਉਸ ਸਮੇਂ ਗੁਰੂ ਸਾਹਿਬ ਨੇ ਬਿਆਸ ਦਰਿਆ ਦੇ ਵਿੱਚ ਗੁਰਦੁਆਰਾ ਸਾਹਿਬ ਤੋਂ ਇੱਕ ਹਾਂਡੀ ਸੁੱਟੀ ਸੀ ਤੇ ਉਹਨਾਂ ਨੇ ਕਿਹਾ ਸੀ, ਜੈਸੇ ਬਚੀ ਹੈ ਹਾਂਡੀ ਵੈਸੇ ਬਚੇਗੀ ਮੰਡੀ। ਤਾਂ ਇਹ ਇਤਿਹਾਸ ਹੈ। ਬਾਕੀ ਆਪਾਂ ਗੁਰਦੁਆਰਾ ਸਾਹਿਬ ਨਹੀਂ ਇਸ ਵਾਰ ਜਾ ਪਾਵਾਂਗੇ ਕਿਉਂਕਿ ਸਮੇਂ ਦੀ ਦਿੱਕਤ ਹੈਗੀ, ਰਾਤ ਹੋ ਜਾਣੀ ਹੈ ਘਰ ਪਹੁੰਚਦੇ ਹੋਇਆਂ, ਇਸ ਲਈ ਆਪਾਂ ਮੰਡੀ ਸ਼ਹਿਰ ਤੋਂ ਬਸ ਬਾਹਰੋਂ ਹੀ ਮੱਥਾ ਟੇਕ ਕੇ ਲੰਘ ਜਾਵਾਂਗੇ। ਤੇ ਬਾਕੀ ਤੁਸੀਂ ਇੱਥੇ ਦਾ ਮੰਡੀ ਸ਼ਹਿਰ ਦੇਖ ਸਕਦੇ ਹੋ ਕਿਵੇਂ ਦਾ, ਕਾਫੀ ਮਤਲਬ ਕਿ ਰੌਣਕ ਵਾਲਾ ਸ਼ਹਿਰ ਹੈ, ਉੱਚੀਆਂ ਉੱਚੀਆਂ ਇਮਾਰਤਾਂ ਬਣੀਆਂ ਹੋਈਆਂ ਨੇ। ਤੇ ਇਹ ਇੱਥੇ ਦਾ ਬੱਸ ਸਟੈਂਡ ਹੈ ਜੀ, ਮੇਨ ਬੱਸ ਸਟੈਂਡ। ਜਿਵੇਂ ਦੇ ਪਹਾੜਾਂ ਦੇ ਵਿੱਚ ਛੋਟੇ ਛੋਟੇ ਬੱਸ ਸਟੈਂਡ ਹੁੰਦੇ ਆ, ਉਵੇਂ ਦਾ ਹੀ ਬੱਸ ਸਟੈਂਡ ਹੈ ਇਹ।
ਆਪਣੀ ਮੰਜ਼ਿਲ ਵੱਲ ਨੂੰ ਅੱਗੇ ਵਧ ਰਹੇ ਹਾਂ ਜੀ ਤੇ ਬਿਲਾਸਪੁਰ ਜ਼ਿਲ੍ਹੇ ਦੇ ਵਿੱਚ ਦਾਖਲ ਹੋ ਚੁੱਕੇ ਆਂਗੇ। ਤੇ ਹੁਣ ਅੱਗੇ ਇੱਕ ਵੀਰ ਕੋਲ ਆਪਾਂ ਰੁਕਾਂਗੇ, ਬਹੁਤ ਮਸ਼ਹੂਰ ਬੱਤੇ ਵਾਲਾ ਵੀਰ ਹੈ। ਤੇ ਬਾਕੀ ਚਾਲੇ ਪਾਏ ਹੋਏ ਆ, ਦੇਖੋ ਕਦੋਂ ਤੱਕ ਪਹੁੰਚਦੇ ਆ। ਉਮੀਦ ਆ ਘੰਟੇ ਕੁ ਤੱਕ ਪਹੁੰਚ ਜਾਵਾਂਗੇ। ਮੋਟਰਸਾਈਕਲ ਪੂਰਾ ਖਿੱਚਿਆ ਹੋਇਆ। ਫਿਲਹਾਲ ਪਹੁੰਚ ਚੁੱਕੇ ਹਾਂ ਜੀ ਗੈਸ ਪੂਰੀ ਚਾਲੀ ਪਰਸੈਂਟ ਗੈਸ ਵਾਲੇ ਬਾਈ ਕੋਲ ਗੋਲੀ ਵਾਲਾ ਬੱਤਾ ਪੀਣ। ਬਾਈ ਹਜੇ ਉੱਥੇ ਮੌਜੂਦ ਨਹੀਂ ਆ। ਤੇ ਬਹੁਤ ਸਮੇਂ ਤੋਂ ਇੱਛਾ ਸੀ ਤੇ ਬਾਈ ਕੋਲ ਜਾਈਏ, ਬੱਤਾ ਪੀਏ। ਇਹ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ ਵੱਲ ਨੂੰ ਰਾਹ ਜਾਂਦਾ, ਉੱਥੇ ਇਹ ਬ੍ਰਿਜ ਦੇ ਨੀਚੇ ਹੁੰਦਾ ਬਾਈ।
ਬੱਚਾ ਡਰ ਗਿਆ, ਉਹ ਪਿੱਛੇ ਲੈ ਜਾਓ। ਨਿੰਬੂ ਨਿਚੋੜਨ ਤੋਂ ਬਾਅਦ ਬੋਲੂਗਾ, ਬਾਕੀ ਨਿੰਬੂ ਬਾਅਦ ਵਿੱਚ ਪਾਊਂਗਾ। ਨਿੰਬੂ ਸਕੰਮੀ ਕੁਸਟੰਡ ਸੋਡਾ ਵਾਟਰ, this is water gas ਪੂਰੀ ਵੀਹ ਪਰਸੈਂਟ ਗੈਸ। ਗੋਲੀ ਵਾਲੇ ਪੱਤੇ ਵਿੱਚ ਨਿੰਬੂ ਪਾ ਕੇ ਠੰਡਾ ਲੈਮਨ ਚਿਲਡ, ਯਾਨੀ ਕਿ ਪੂਰਾ ਠੰਡ ਪਾ। ਨੀਮ ਕੇ ਦਰ ਕੋਕ ਦਾ ਟੇਸਟ, ਮਾਊਂਟਨ ਡਿਊ ਸਪਰਾਈਟ। ਇੱਕ ਵਾਰੀ ਪੀਓਗੇ ਤਾਂ ਬਾਰ ਬਾਰ ਮੰਗੋਗੇ ਨਿੰਬੂ ਪਾਣੀ, ਦੋ ਦਿਨ ਪਿਆਸ ਨਹੀਂ ਲੱਗੂਗੀ। ਬਣ ਗਿਆ this is ਬੱਤਾ, ਯਾਨੀ ਕਿ ਪੂਰਾ ਠੰਡ ਪਾ। This is ਕਾਲਾ ਨਮਕ, ਓਹੋ, ਬਲੈਕ ਸੋਲਟ। ਲੀਮ ਕਿਧਰ ਕੋਕ ਦਾ ਟੇਸਟ, ਸੈਵਨ ਅਪ ਦਾ ਟੇਸਟ, ਮੋਰਿੰਡਾ ਸ਼ਰਬਤ ਵਾਲੀ ਸਕੰਜਵੀ, ਖੱਟੀ ਐਂਡ ਮਿੱਠੀ ਮਿੱਠੀ ਖੱਟੀ ਸਕੂਚਮੀ। ਭਰ ਭਰ ਕੇ ਗਲਾਸ ਪੀਓ, ਭਰ ਭਰ ਕੇ ਮਸਾਲਾ ਪਾ ਕੇ ਸੋਡਾ ਪੀਓ ਤੇ ਚੱਕਰ ਵਾਸਤੇ ਘਬਰੇਟਾ ਬਣ ਗਿਆ, ਸਾਰੇ ਨੇ ਪੀਤਾ, ਠੰਡ ਪਾ ਹੋ ਗਿਆ।
ਹੁਣ ਸਾਡੇ ਆਚਾਰਿਆ ਜੀ ਨੂੰ ਅਸੀਂ ਅਲਵਿਦਾ ਕਹਿਣ ਲੱਗੇ ਹਾਂ। ਅੱਜ ਮੋਹਾਲੀ ਖਰੜ ਦੇ ਵਿੱਚ ਰੁਕੇ ਹੋਏ ਹਾਂ। ਆਚਾਰਿਆ ਜੀ ਨੂੰ ਇੱਥੇ ਕਮਰਾ ਲੈ ਕੇ ਦਿੱਤਾ ਤੇ ਹੁਣ ਇਹ ਕੱਲ੍ਹ ਆਪਣਾ ਅੱਗੇ ਦਾ ਸਫ਼ਰ ਸ਼ੁਰੂ ਕਰਨਗੇ। ਤੇ ਚਲੋ ਮਿਲਦੇ ਹਾਂ ਆਚਾਰਿਆ ਜੀ।
पक्का पक्का, फिर मिलेंगे बहुत जल्दी।